ਪੰਜਾਬ ਦਾ ਮਾਹੌਲ, ਪੰਜਾਬ ਦੀ ਰਾਜਨੀਤੀ ਪਤਾ ਨਹੀਂ ਕਿਸ ਪਾਸੇ ਜਾ ਰਹੀ ਹੈ। ਦੇਖ ਕੇ ਪਰੇਸ਼ਾਨ ਹੁੰਨੇ ਆ, ਹੈਰਾਨ ਹੁੰਨੇ ਆ ਵੀ ਇੱਕ ਕਾਤਲ ਦਾ ਭਰਾ, ਇੱਕ ਕਾਤਲ ਦਾ ਭਰਾ ਚੁਣਾਵ ਲੜ ਰਿਹਾ, ਇੱਕ ਕਾਤਲ ਦਾ ਭਰਾ ਸਰਕਾਰ ਦੀ ਨਾਕਾਮੀਆਂ ਗਿਣਾ ਰਿਹਾ, ਇੱਕ ਕਾਤਲ ਦਾ ਭਰਾ ਕੀ ਕਹਿ ਰਿਹਾ ਵੀ ਪੰਜਾਬ ਦੇ ਹਾਲਾਤ ਇਸ ਵਕਤ ਇੰਨੇ ਖਰਾਬ ਹੈ, ਜਿਹਦਾ ਦਿਲ ਕਰਦਾ ਜਿਹਨੂੰ ਮਰਜ਼ੀ ਗੋਲੀ ਮਾਰ ਦਿੰਦਾ। ਸੰਦੀਪ ਸੰਨੀ ਨੇ ਸੁਧੀਰ ਸੂਰੀ ਦਾ ਕਤਲ ਸਰੇਆਮ ਬਾਜ਼ਾਰ ਦੇ ਵਿੱਚ ਕੀਤਾ। ਪੰਜਾਬ ਦਾ ਮਾਹੌਲ, ਅਸੀਂ ਤਾਂ ਹੈਰਾਨ ਆ, ਕਲਚਰ ਹੀ ਬਣ ਗਿਆ ਪੰਜਾਬ ਦੇ ਵਿੱਚ, ਇੱਕ ਵੀਆਈਪੀ ਦਾ ਕਤਲ ਕਰੋ, ਉਸ ਤੋਂ ਬਾਅਦ ਕੌਮ ਦੇ ਸੁਰਮੇ ਕਹਾਓ, ਆਪਣੇ ਆਪ ਨੂੰ ਕੌਮ ਦੇ ਹੀਰੇ ਕਹਾ ਕੇ ਚੁਣਾਵਾਂ ਤੋਂ ਉਤਰ ਕੇ ਇਲੈਕਸ਼ਨ ਜਿੱਤਣ ਦੀ ਕੋਸ਼ਿਸ਼ ਕਰੋ। ਵੀ ਤੁਸੀਂ ਪੰਜਾਬ ਦੇ ਹਾਲਾਤ ਕੀ ਚਾਹੁੰਦੇ ਹੋ? ਤੁਸੀਂ ਕੀ ਚਾਹੁੰਦੇ ਹੋ ਵੀ ਤਰਨ ਤਾਰਨ ਦੇ ਸ਼ਹਿਰ ਦੇ ਵਿੱਚ ਕੋਈ ਗੈਂਗਸਟਰ ਦਾ ਭਰਾ, ਕਿਸੇ ਕਾਤਲ ਦਾ ਭਰਾ ਆ ਕੇ ਉੱਥੇ ਚੁਣਾਵ ਜਿੱਤ ਕੇ ਜਾਵੇ? ਆਪਣੇ ਸ਼ਹਿਰ ਦੇ ਲੋਕਾਂ ਨੂੰ ਦੇਣਾ ਕੀ ਚਾਹੁੰਦੇ ਹੋ? ਇੱਕ ਕਾਤਲ ਦਾ ਭਰਾ ਇੱਥੋਂ ਚੁਣਾਵ ਜਿਤਾ ਕੇ ਤੁਸੀਂ ਵਿਧਾਨ ਸਭਾ ਭੇਜਣਾ ਚਾਹੁੰਦੇ ਹੋ? ਸੁਧੀਰ ਸੂਰੀ ਦਾ ਕਤਲ ਕੀਤਾ ਸੰਦੀਪ ਸਿੰਘ ਸੰਨੀ ਨੇ, ਜੇਲ੍ਹ 'ਚ ਬੰਦ ਪੁਲਿਸ ਅਫਸਰ ਸੂਬਾ ਸਿੰਘ ਜੀ ਦਾ ਕਤਲ ਕੀਤਾ ਸੰਦੀਪ ਸਿੰਘ ਸੰਨੀ ਨੇ। ਕੀ ਕੀਤਾ ਕੱਟੜਵਾਦੀਆਂ ਨੇ? ਉਹਦੇ ਭਰਾ ਨੂੰ ਚੱਕ ਕੇ ਤਰਨ ਤਾਰਨ ਤੋਂ ਉਪ ਚੁਣਾਵ ਦੀ ਟਿਕਟ ਦੇ ਦਿੱਤੀ।